ਮਸ਼ਹੂਰ ਭਜਨ ਗਾਇਕ ਕਨ੍ਹਈਆ ਮਿੱਤਲ ਨੂੰ ਲੈ ਕੇ ਸਿਆਸਤ ਗਰਮਾ ਗਈ ਹੈ। ਇਹ ਸਿਆਸਤ ਖਾਸ ਤੌਰ ਤੇ ਚੰਡੀਗੜ੍ਹ ਦੇ ਵਿੱਚ ਗਰਮਾਈ ਹੈ, ਕਿਉਂਕਿ ਨੌਂ ਅਪ੍ਰੈਲ ਨੂੰ ਪੀਯੂ ਦੇ ਵਿੱਚ ਕਨ੍ਹਈਆ ਮਿੱਤਲ ਦੇ ਵੱਲੋਂ ਇੱਕ ਪ੍ਰੋਗਰਾਮ ਦੇ ਮੌਕੇ ਪਹੁੰਚਣਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਇੱਕ ਕਾਂਗਰਸੀ ਕੌਂਸਲਰ ਦੇ ਵੱਲੋਂ ਇਸੇ ਨੂੰ ਲੈ ਕੇ ਸ਼ਿਕਾਇਤ ਕੀਤੀ ਗਈ ਹੈ। ਇਹ ਸ਼ਿਕਾਇਤ ਪੀਯੂ ਦੇ ਪ੍ਰਸ਼ਾਸਨ ਨੂੰ ਕੀਤੀ ਗਈ ਹੈ ਕਿ ਪ੍ਰੋਗਰਾਮ ਦੇ ਵਿੱਚ ਕਨ੍ਹਈਆ ਮਿੱਤਲ ਨੂੰ ਨਾ ਸੱਦਿਆ ਜਾਵੇ, ਕਿਉਂਕਿ ਉਹ ਇੱਕੋ ਪਾਰਟੀ ਦੇ ਲਈ ਪ੍ਰਚਾਰ ਕਰਦੇ ਹਮੇਸ਼ਾ ਦਿਖਾਈ ਦਿੰਦੇ ਨੇ ਤੇ ਇਸੇ ਲਈ ਉਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਨਾ ਸੱਦਿਆ ਜਾਵੇ। ਦਰਅਸਲ ਨੌਂ ਅਪ੍ਰੈਲ ਨੂੰ ਪੀਯੂ ਦੇ ਵਿੱਚ ਇੱਕ ਜਗਰਾਤਾ ਕਰਵਾਇਆ ਜਾਣਾ, ਜਿਸ ਜਿਸ ਦੇ ਲਈ ਕਨ੍ਹਈਆ ਮਿੱਤਲ ਨੂੰ ਵੀ ਸੱਦਾ ਦਿੱਤਾ ਗਿਆ। ਮਸ਼ਹੂਰ ਭਜਨ ਗਾਇਕ ਨੇ ਕਨ੍ਹਈਆ ਮਿੱਤਲ, ਜੋ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਾ ਕੇ ਇਸ ਤਰੀਕੇ ਦੇ ਨਾਲ ਜਗਰਾਤੇ ਦੇ ਵਿੱਚ ਭਜਨ ਗਾਉਂਦੇ ਨੇ ਤੇ ਮਸ਼ਹੂਰ ਵੀ ਨੇ। ਇਸੇ ਨੂੰ ਲੈ ਕੇ ਪੀਯੂ ਦੇ ਵੱਲੋਂ ਵੀ ਨੌਂ ਅਪ੍ਰੈਲ ਨੂੰ ਕਰਵਾਏ ਜਾਣ ਵਾਲੇ ਜਗਰਾਤੇ ਦੇ ਲਈ ਕਨ੍ਹਈਆ ਮਿੱਤਲ ਨੂੰ ਸੱਦਾ ਦਿੱਤਾ ਗਿਆ, ਪਰ ਉਸੇ ਨੂੰ ਲੈ ਕੇ ਹੁਣ ਇੱਕ ਕਾਂਗਰਸੀ ਕੌਂਸਲਰ ਜੋ ਸਚਿਨ ਗਾਲਵ ਨੇ, ਉਹਨਾਂ ਨੇ ਪੀਯੂ ਦੇ ਪ੍ਰਸ਼ਾਸਨ ਨੂੰ ਲਿਖ ਕੇ ਸ਼ਿਕਾਇਤ ਕੀਤੀ ਹੈ, ਚਿੱਠੀ ਲਿਖ ਕੇ ਸ਼ਿਕਾਇਤ ਕੀਤੀ ਹੈ, ਜਿਹਦੇ ਵਿੱਚ ਵਿਰੋਧ ਜਤਾਉਂਦੇ ਹੋਏ ਕਨ੍ਹਈਆ ਮਿੱਤਲ ਨੂੰ ਨਾ ਬੁਲਾਉਣ ਦੀ ਅਪੀਲ ਕੀਤੀ ਹੈ। ਸ਼ਿਕਾਇਤ ਦੇ ਵਿੱਚ ਕੀ ਕੁਝ ਲਿਖਿਆ, ਮੈਂ ਤੁਹਾਨੂੰ ਉਹ ਸੁਣਾ ਦਿੰਦੀ ਹਾਂ ਕਿ ਅਸੀਂ ਪੂਰੇ ਸਨਮਾਨ ਦੇ ਨਾਲ ਤੁਹਾਡਾ ਧਿਆਨ ਇਸ ਮੁੱਦੇ ਤੇ ਲਿਆਉਣਾ ਚਾਹੁੰਦੇ ਹਾਂ ਕਿ ਸਾਨੂੰ ਪਤਾ ਹੈ ਪੀਯੂ ਦੇ ਵਿੱਚ ਇੱਕ ਸੰਗਠਨ ਜਾਗਰਣ ਸੰਧਿਆ ਕਰਵਾਈ ਜਾਣੀ ਹੈ ਤੇ ਇਸ ਦੇ ਪੋਸਟਰ ਵੀ ਅਸੀਂ ਮੈਂ ਨਾਲ ਲਗਾ ਰਿਹਾ ਵਾਂ, ਜਿਹਦੇ ਵਿੱਚ ਕਨ੍ਹਈਆ ਮਿੱਤਲ ਨੂੰ ਸੱਦਾ ਦਿੱਤਾ ਗਿਆ ਹੈ। ਸਾਨੂੰ ਜਾਗਰਣ ਸੰਧਿਆ ਦੇ ਨਾਲ ਕੋਈ ਦਿੱਕਤ ਨਹੀਂ ਹੈ, ਉਹ ਵੀ ਉਸ ਵੇਲੇ ਜਦੋਂ ਹਿੰਦੂ ਧਰਮ ਦੇ ਵਿੱਚ ਨਵਾਂ ਸਾਲ ਮਨਾਉਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਅਜਿਹੇ ਵਿੱਚ ਅਸੀਂ ਇਸੇ ਪੱਖ ਦੇ ਵਿੱਚ ਹਾਂ, ਜਾਗਰਣ ਸੰਧਿਆ ਦੇ ਪੱਖ ਦੇ ਵਿੱਚ ਹਾਂ, ਪਰ ਨੌਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਕਨ੍ਹਈਆ ਮਿੱਤਲ ਨੂੰ, ਜਿਸ ਨੂੰ ਮੁੱਖ ਮਹਿਮਾਨ ਦੇ ਵਜੋਂ ਇੱਥੇ ਬੁਲਾਇਆ ਜਾ ਰਿਹਾ, ਉਸ ਦਾ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਉਹ ਅਕਸਰ ਹੀ ਸਟੇਜ ਤੇ ਆਪਣੀ ਪਰਫਾਰਮੈਂਸ ਦੇ ਦੌਰਾਨ ਜਾਂ ਸਟੇਜ ਤੇ ਮੌਜੂਦ ਹੋਣ ਦੇ ਦੌਰਾਨ bjp ਦੇ ਪੱਖ ਦੇ ਵਿੱਚ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ, bjp ਦੇ ਪੱਖ ਦੇ ਵਿੱਚ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਚੋਣ ਜ਼ਾਬਤਾ ਵੀ ਲੱਗਿਆ ਹੋਇਆ, ਅਜਿਹੇ ਵਿੱਚ ਸਹੀ ਨਹੀਂ ਹੋਏਗਾ ਕਿ ਚੋਣ ਜ਼ਾਬਤੇ ਦੇ ਦੌਰਾਨ ਸਟੇਜ ਦੇ ਉੱਪਰੋਂ ਇੱਕ ਭਜਨ ਗਾਇਕ ਦੇ ਵੱਲੋਂ, ਇੱਕ ਪਰਸਨੈਲਿਟੀ ਨੇ ਭਜਨ ਗਾਇਕ ਦੇ ਵਜੋਂ ਕਨ੍ਹਈਆ ਮਿੱਤਲ ਤੇ ਉਹ ਪ੍ਰਚਾਰ ਕਰਦੇ ਹੋਏ ਕਿਸੇ ਪਾਰਟੀ ਦੇ ਨਜ਼ਰ ਆਉਣ। ਇਸ ਇਸ ਤਰੀਕੇ ਦੀ ਜਿਹੜੀ ਸ਼ਿਕਾਇਤ ਆ ਉਹ ਲਿਖ ਕੇ ਕੌਂਸਲਰ ਦੇ ਵੱਲੋਂ ਪੀਯੂ ਦੇ ਪ੍ਰਸ਼ਾਸਨ ਨੂੰ ਦਿੱਤੀ ਗਈ ਹੈ, ਅਪੀਲ ਕੀਤੀ ਗਈ ਹੈ ਕਿ ਉਹਨਾਂ ਨੂੰ ਨਾ ਬੁਲਾਇਆ ਜਾਵੇ। ਤਾਂ ਲੋਕ ਸਭਾ ਚੋਣਾਂ ਦਾ ਸਮਾਂ ਜਿਵੇਂ ਜਿਵੇਂ ਨੇੜੇ ਆ ਰਿਹਾ, ਪਾਰਟੀਆਂ ਵੀ ਪੱਬਾਂ ਭਾਰ ਹੋਈਆਂ ਪਈਆਂ ਨੇ, ਤਿਆਰੀਆਂ ਦੇ ਵਿੱਚ ਜੁਟੀਆਂ ਹੋਈਆਂ ਤੇ ਦੂਸਰੇ ਪਾਸੇ ਕਨ੍ਹਈਆ ਮਿੱਤਲ ਜੋ ਮਸ਼ਹੂਰ ਭਜਨ ਗਾਇਕ ਨੇ, ਉਹਨਾਂ ਨੂੰ ਲੈ ਕੇ ਸਿਆਸਤ ਗਰਮਾਉਂਦੀ ਨਜ਼ਰ ਆਈ ਹੈ। ਚੰਡੀਗੜ੍ਹ ਦੇ ਵਿੱਚ ਖਾਸ ਕਰਕੇ ਇਹ ਸਿਆਸਤ ਗਰਮਾਉਂਦੀ ਨਜ਼ਰ ਆਈ ਹੈ, ਜਿੱਥੇ ਜਾਗਰਣ ਦੇ ਵਿੱਚ ਪੀਯੂ ਦੇ ਅੰਦਰ ਜਾਗਰਣ ਹੋਣਾ ਹੈ ਨੌਂ ਅਪ੍ਰੈਲ ਨੂੰ, ਉਸ ਦੇ ਲਈ ਸੱਦਾ ਦਿੱਤਾ ਗਿਆ, ਪਰ ਇਸੇ ਸੱਦੇ ਨੂੰ ਲੈ ਕੇ ਵਿਰੋਧ ਹੁੰਦਾ ਵੀ ਨਜ਼ਰ ਆ ਰਿਹਾ ਹੈ। ਕੌਂਸਲਰ ਸਚਿਨ ਗਾਲਵ ਦੇ ਵੱਲੋਂ ਜਿਹੜੀ ਸ਼ਿਕਾਇਤ ਕੀਤੀ ਗਈ ਹੈ ਕਿ ਉਹਨਾਂ ਨੂੰ ਨਾ ਸੱਦਿਆ ਜਾਵੇ, ਇਸ ਤਰੀਕੇ ਦੀ ਪੀਯੂ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।